ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਕੰਮ ਕੁੰਮ ਨਿਬੇੜ ਕੇ ਸਾਰਾ ਬਾਹਰ ਤੇ ਬੱਦਲਵਾਈ ਹੋਈ ਪਈ ਹੈ ਜੀ ਬਹੁਤ ਜ਼ਿਆਦਾ, ਤੇ ਆਪਾਂ ਅੰਦਰ ਬੈਠ ਗਏ ਸੀ ਜੀ। ਆਪਾਂ ਬੁਣ ਰਹੇ ਸੀ ਸਵਾਟਰਾਂ ਛੋਟੇ ਬੱਚਿਆਂ ਦੀਆਂ, ਤੇ ਨੀਚੇ ਦੀ ਪਾਣੇ ਨੂੰ ਆਹ ਪਿਛਲਾ ਪੱਲਾ ਜੀ ਤੇ ਆਹ ਮੂਹਰਲਾ ਪੱਲਾ ਜੀ। ਤੇ ਇਹਦੀ ਹਜੇ ਇੱਕ ਪਾਸੇ ਤਾਂ ਮੋਢੇ ਦੀ ਕਾਟ ਪੈ ਗਈ ਜੀ, ਇੱਕ ਪਾਸੇ ਪਾਣੀ ਆ। ਤੇ ਹਨੇਰਾ ਜਿਹਾ ਹੋ ਰਿਹਾ ਸੀ, ਹਨੇਰ ਘੁੱਪ ਜਿਹਾ ਹੋਇਆ ਪਿਆ ਜੀ ਬਣਿਆ ਪਿਆ, ਤੇ ਪਤਾ ਨਹੀਂ ਤਾਂ ਬੱਦਲਵਾਈ ਜੀ ਹੋਣ ਕਰਕੇ ਤੇ ਮੈਨੂੰ ਦਿਖ ਨਹੀਂ ਰਿਹਾ ਸੀ, ਐਨਕ ਲਾ ਕੇ ਵੀ ਨਹੀਂ ਦਿਖ ਰਿਹਾ। ਤੇ ਕੁਛ ਆਪਾਂ ਨਹਾ ਲਏ ਸੀ ਅੱਜ ਕੇਸੀ, ਤੇ ਕੇਸੀ ਨਹਾਏ ਸੀ ਜੀ, ਤੇ ਹਜੇ ਸੁੱਕਿਆ ਨਹੀਂ ਸਿਰ, ਤੇ ਜੇ ਤਾਂ ਧੁੱਪ ਨਿਕਲ ਜਾਂਦੀ ਫਿਰ ਤਾਂ ਮਾੜਾ ਮੋਟਾ ਸਿਰ ਸੁੱਕ ਜਾਂਦਾ। ਕੰਮ ਕੁੰਮ ਨਿਬੇੜ ਕੇ ਆਪਾਂ ਅੰਦਰ ਬੈਠ ਗਏ ਸੀ, ਤੇ ਨਾਲੇ ਮੈਂ ਕਿਹਾ ਚਲੋ ਇਹ ਬਣਾ ਲਈਏ ਜੀ, ਫਿਰ ਆਪਾਂ ਇੱਕ ਪੱਲਾ ਹੋਰ ਲਾ ਲਿਆ ਜੀ। ਤੇ ਇੱਕ ਤਾਂ ਸਵਾਟਰ ਬਣ ਜਾਏਗਾ, ਤਿਆਰ ਹੋ ਜਾਏਗਾ ਜੀ ਕੱਲ੍ਹ ਤੱਕ, ਤੇ ਜੇ ਤਾਂ ਧੁੱਪ ਨਿਕਲ ਗਈ ਫਿਰ ਤਾਂ ਬਾਹਰ ਬੈਠ ਕੇ ਬੁਣ ਲਾਂਗੇ। ਪਤਾ ਨਹੀਂ ਤਾਂ ਬਲਮ ਛੋਟਾ ਕਾਰਨ ਹਨਾ ਦਿਖਦਾ ਨਹੀਂ ਅੰਦਰ ਬਿਲਕੁਲ ਵੀ। ਤੇ ਇੱਕ ਆਪਾਂ ਲਾ ਲਿਆ ਸੀ ਜੀ ਹੁਣ ਸਵਾਟਰ, ਤੇ ਫਿਰ ਆਏ ਆ ਜੀ ਕੰਮ ਕੁੰਮ ਨਿਬੇੜ ਕੇ ਫੇਰ ਹੀ ਕੁਛ ਬਣਦਾ ਗਾ। ਤੇ ਇੱਧਰ ਲਾਇਆ ਪਿਆ ਜੀ ਆਪਾਂ ਹੀਟਰ, ਤੇ ਹੀਟਰ ਲਾ ਰੱਖਿਆ, ਤੇ ਹੀਟਰ ਦੇ ਵਿੱਚ ਬੈਠੇ ਸੀ। ਮੈਂ ਚਲੋ ਨਹਾ ਕੇ ਤਾਂ ਨਾ ਠੰਡ ਜਿਹੀ ਚੜ੍ਹ ਰਹੀ ਸੀ, ਆਪਾਂ ਅੰਦਰ ਆ ਕੇ ਬੈਠ ਗਏ ਸੀ ਜੀ। ਹੁਣ ਚਾਹ ਬਣਾ ਕੇ ਪੀਵਾਂਗੇ ਤੇ ਫੇਰ ਕੁਛ ਕਰਾਂਗੇ ਜੀ। ਤੇ ਗੋਹੇ ਗੂਹੇ ਲਿਆਉਣੇ ਪਾਥੀਆਂ ਉੱਧਰੋਂ, ਤੇ ਜੇ ਧੁੱਪ ਨਿਕਲ ਜੇ ਤਾਂ ਮਾੜਾ ਮੋਟਾ ਬੰਦਾ ਬਾਹਰ ਬੈਠ ਕੇ ਬੁਣ ਲਏ, ਤੇ ਅੰਦਰ ਤਾਂ ਬਿਲਕੁਲ ਵੀ ਨਹੀਂ ਦਿਖਦਾ ਗਾ। ਤੇ ਚਲੋ ਜੀ, ਚਾਹ ਪੀ ਕੇ ਨਿਆਣੇ ਪੈ ਗਏ, ਹਰਦੀਪ ਪੈ ਗਿਆ, ਅੰਮ੍ਰਿਤ ਪੈ ਗਿਆ, ਕੰਬਲ ਲੈ ਕੇ ਦੋਨੇ ਜਾਣੇ ਪੈ ਕੇ ਮੋਬਾਇਲ ਦੇਖ ਰਹੇ ਆ। ਚਾਹ ਚੂਹ ਪੀ ਲਈ ਜੀ, ਤੇ ਬਸ ਨਿਆਣਿਆਂ ਨੂੰ ਤਾਂ ਚਲੋ ਆਏ ਆ। ਕੁਛ ਅੱਜ ਨਾ ਲੱਗਿਆ ਹੋਇਆ ਸੀ ਆਪਣੇ ਧਰਨਾ, ਜਾਮ ਲੱਗਿਆ ਹੋਇਆ ਸੀ। ਧਰਨਾ ਸੀ ਕਿ ਹਰਦੀਪ ਜਾਮ ਸੀ? ਹੈਂ, ਧਰਨਾ ਲੱਗਿਆ ਹੋਇਆ ਸੀ ਜੀ। ਤੇ ਬਸ ਮਾੜਾ ਮੋਟਾ ਦੇਖ ਕੇ ਆਏ ਸੀ ਅੱਡੇ ਤੇ ਜਾ ਕੇ, ਤੇ ਹੁਣ ਇਹਨਾਂ ਨੂੰ ਲੱਗਣ ਲੱਗੀ ਦੋਨਾਂ ਨੂੰ ਠੰਡ, ਤੇ ਆ ਕੇ ਪੈ ਗਏ। ਤੇ ਹਰਦੀਪ ਤਾਂ ਮੋਬਾਇਲ ਦੇਖ ਰਿਹਾ, ਅੰਮ੍ਰਿਤ ਸੌਂ ਗਿਆ। ਚਲੋ ਜੀ, ਚਾਹ ਆਪਾਂ ਬਣਾ ਕੇ ਪੀ ਲਈ ਸੀ ਜੀ, ਤੇ ਬਾਹਰਲਾ ਵਿਊ ਦਿਖਾਈ। ਕੱਪੜੇ ਧੋ ਕੇ ਪਾਤੇ ਸੀ ਆਪਣੇ ਸੁੱਕਣੇ ਆਪਾਂ, ਤੇ ਇਸ ਤਰ੍ਹਾਂ ਹਵਾ ਚੱਲ ਰਹੀ ਆ, ਇਸ ਤਰ੍ਹਾਂ ਬਾਹਰ ਮੌਸਮ ਆ, ਤੇ ਠੰਡੀ ਠੰਡੀ ਹਵਾ ਚੱਲ ਰਹੀ ਆ, ਇੰਨੀ ਠੰਡੀ ਜ਼ਿਆਦਾ ਹੀ। ਤੇ ਆਹ ਗੀਜ਼ਰ 'ਚ ਆਪਾਂ ਅੱਗ ਬਾਲ ਕੇ ਰੱਖਾਂ ਵੀ ਮਾੜਾ ਮੋਟਾ ਜੇ ਕਿਸੇ ਨੇ ਪਾਣੀ ਗਰਮ ਲੈਣਾ ਹਨਾ, ਤੇ ਹੱਥ ਹੁੱਥ ਧੋਣੇ ਆ। ਤੇ ਆਪਾਂ ਬਾਲਟਾ ਗੇਰਿਆ ਹੀ ਕੂੜੇ ਦਾ ਪੁਰਾਣੇ ਘਰ 'ਚ।
ਭਰਿਆ ਪਿਆ ਗਾ। ਤੇ ਮੌਸਮ ਕਰਕੇ ਨਾ ਬਸ ਵੀਡੀਓ ਬਣਦੀ ਨਹੀਂ ਤੇ ਕੰਮ ਜਲਦੀ ਜਲਦੀ ਫਟਾਫਟ। ਠੰਡੀ ਠੰਡੀ ਦੇਖੋ ਕਿਸ ਤਰ੍ਹਾਂ ਕੱਪੜੇ ਹੱਲ ਰਹੇ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਆਪਾਂ ਜਾ ਰਹੇ ਸੀ ਜੀ ਇੱਧਰ ਕੂੜਾ ਗੇਰਨ ਤੇ ਗੇਰ। ਦੇਖੋ ਕਿੰਨੇ ਸੋਹਣੇ ਪੱਤੇ ਹੋ ਗਏ। ਪਾਲਕ ਵੀ ਹੁਣ ਉੱਗਣ ਲੱਗ ਗਈ, ਹੋਣ ਲੱਗ ਗਈ। ਮੂਲੀਆਂ ਵੀ ਹੋ ਗਈਆਂ, ਪਰ ਇਹ ਮੋਟੀਆਂ ਪਤਾ ਨਹੀਂ ਕਿਉਂ ਨਹੀਂ ਹੋ ਰਹੀਆਂ। ਸਾਗ ਹੋ ਗਿਆ। ਕੂੜਾ ਆਪਾਂ ਇੱਥੇ ਹੀ ਗੇਰ ਦਿੰਨੇ ਆ। ਬਾਲਟਾ ਭਰਿਆ ਪਿਆ ਸੀ ਰਾਖ ਨਾਲ। ਇੱਧਰ ਨਿੰਬੂ ਬਹੁਤ ਵੱਡੇ ਵੱਡੇ ਹੋਏ ਪਏ ਆ ਤੇ ਨਾਲੇ ਲੈ ਜਾਂਗੇ ਜੀ ਆਪਾਂ ਪਾਥੀਆਂ। ਦੇਖੋ ਜੀ ਅਮਰੂਦ ਕਿੰਨੇ ਲੱਗੇ ਪਏ ਆ, ਪੱਕੇ ਪਏ ਆ ਨਾ, ਬਹੁਤ ਜ਼ਿਆਦਾ ਅਮਰੂਦ ਲੱਗੇ ਪਏ ਆ। ਮੀਂਹ ਨੇ ਤਾਂ ਨਾ ਬਸ ਠੰਡ ਜੀ ਜ਼ਿਆਦਾ ਹੀ ਕਰਤੀ। ਠੰਡ ਬਹੁਤ ਜ਼ਿਆਦਾ ਹੋ ਗਈ। ਆਪਾਂ ਲੋਹੇ ਦੀ ਬਾਲਟੀ ਤਾਂ ਲਾਈ ਸੀ ਜੀ ਵੀ ਨਾ ਜਦੋਂ ਰਾਖ ਕੱਢਦੇ ਕਈ ਵਾਰੀ ਫੁੱਕ ਜਾਂਦਾ, ਫੁੱਕ ਜਾਂਦੀ ਹੈ, ਵਿੱਚ ਅੱਗ ਉੱਗ ਪੈ ਜਾਂਦੀ ਹੈ ਨਾ, ਫਿਰ ਡਰ ਲੱਗਦਾ। ਅਮਰੂਦ ਨਾ ਤੋੜ ਕੇ ਲੈ ਕੇ ਜਾਵਾਂਗੇ, ਪੱਕੇ ਪੱਕੇ ਪਏ ਅਮਰੂਦ ਐਨ। ਕੱਲ੍ਹ ਨੂੰ ਦੇਖੋ ਕਿੰਨੇ ਪੱਕੇ ਪਏ ਅਮਰੂਦ। ਚਲੋ ਜੀ, ਇੱਕ ਅਮਰੂਦ ਖਾਣੇ ਨੂੰ ਤੋੜ ਲੈਨੇ ਆ। ਠੀਕ ਆ ਜੀ। ਡੰਗਰ ਵੀ ਕਰਤੇ ਦੀਦੀ ਨੇ, ਠੰਡ ਹੋ ਗਈ ਨਾ, ਠੰਡ ਕਰਕੇ ਪੱਲੜ ਲਾਤਾ, ਡੰਗਰ ਅੰਦਰ ਕਰਤੇ।